ਅੰਮ੍ਰਿਤਸਰ ਦੇ ਦਬੁਰਜੀ ਪਿੰਡ ਦਾ ਰਹਿਣ ਵਾਲਾ 35 ਸਾਲਾ ਜਸ਼ਨਪ੍ਰੀਤ ਸਿੰਘ ਦੀ ਬੀਤੀ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਕੀਤੀ ਗਈ ਫਾਇਰਿੰਗ ਦੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜਸ਼ਨਪ੍ਰੀਤ ਮੈਡੀਕਲ ਸਟੋਰ 'ਚ ਕੰਮ ਕਰਦਾ ਸੀ ਅਤੇ ਰਾਤ ਸਮੇਂ ਆਪਣੀ ਗੱਡੀ ਵਿੱਚ ਤੇਲ ਪਵਾਉਣ ਗਿਆ ਸੀ। ਤੇਲ ਪਾ ਕੇ ਵਾਪਸੀ ਦੌਰਾਨ ਜਦੋਂ ਉਸਨੇ ਗੱਡੀ ਰੋਕੀ ਤਾਂ ਗ੍ਰੇ ਕਲਰ ਦੀ ਕਾਰ ਵਿੱਚੋਂ ਉਤਰੇ ਨਕਾਬਪੋਸ਼ ਨੌਜਵਾਨਾਂ ਨੇ ਉਸ ਦੇ ਉੱਪਰ ਸਿੱਧੀ ਗੋਲੀ ਚਲਾ ਦਿੱਤੀ। ਇੱਕ ਗੋਲੀ ਉਸਦੇ ਧੌਣ 'ਚ ਲੱਗੀ। ਫੌਰਨ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ।
ਮੁੰਡੇ ਤੁਹਾਡੇ ਨਾਲ?
ਹਾਂ ਤੇ ਪਤਾ ਨਹੀਂ, ਗੱਡੀ ਮਹੀਨਾ ਗੱਡੀ ਕੱਢੀ ਨਹੀਂ, ਚਾਬੀ ਵੀ ਕਿਸੇ ਦੇ ਘਰ ਰੱਖੀ ਸਗੋਂ ਨੇ। ਤੇ ਪਰਸੋਂ ਮੁੰਡੇ ਦਾ, ਕੱਲ੍ਹ ਹੀ ਮੁੰਡੇ ਦਾ ਫੋਨ ਆਇਆ, ਗੱਡੀ ਠੀਕ ਕਰਾ ਲਾ, ਮੇਰੇ ਕੋਲ ਟਾਈਮ ਹੈਗਾ ਵੇ। ਤੇ ਗੱਡੀ ਠੀਕ, ਮੈਨੂੰ ਚਾਬੀ ਮੰਗੀ, ਮੰਮੀ ਚਾਬੀ ਸੁੱਟ, ਮੈਂ ਚਾਬੀ ਆਪ ਸੁੱਟੀ, ਆਪਣੇ ਹੱਥਾਂ ਨਾਲ ਥੱਲੇ ਚਾਬੀ ਸੁੱਟੀ। ਮੈਨੂੰ ਨਹੀਂ ਪਤਾ ਇਹ ਕੁਛ ਹੋਇਆ, ਮੈਂ ਚਾਬੀ ਨਾ ਸੁੱਟਦੀ।
ਪਰ ਜਿਸ ਤਰ੍ਹਾਂ ਘਰ 'ਚ ਹੀ, ਪਰਿਵਾਰ 'ਚ ਹੀ ਕਿਤੇ ਕਿਸੇ ਨਾਲ ਕੋਈ ਝਗੜਾ ਹੋਇਆ ਹੋਵੇ ਕਿਸੇ ਤਰ੍ਹਾਂ ਦਾ ਕੋਈ?
ਨਾ ਕੁਛ ਨਹੀਂ, ਜੇ ਲੜਾਈ ਝਗੜਾ ਹੁੰਦਾ ਸਾਨੂੰ ਪਤਾ ਹੁੰਦਾ, ਸਾਨੂੰ ਕੁਛ ਨਹੀਂ ਪਤਾ ਹੈਗਾ, ਕੋਈ ਗੱਲ ਹੈ ਹੀ ਨਹੀਂ ਸੀ। ਪਤਾ ਨਹੀਂ ਕਿਹੜੇ ਚਾਰ ਕੰਜਰ ਮੁੰਡੇ ਸੀ, ਮੇਰੇ ਪੁੱਤਰ ਨੂੰ ਗੋਲੀ ਮਾਰ ਗਏ। ਹਾਏ।
ਕੰਮ ਕੀ ਕਰਦਾ ਸੀ ਮੁੰਡਾ?
ਹੁਣ ਪਲੱਸ 2 ਕਰਕੇ ਮੈਡੀਕਲ ਸਟੋਰ ਤੇ ਆਪਣੇ ਤੇ ਹੀ।
ਮੈਡੀਕਲ ਸਟੋਰ ਤੇ ਸੀ। ਪਾਪਾ ਨਾਲ।
ਕਿੰਨੀਆਂ ਗੋਲੀਆਂ ਲੱਗੀਆਂ?
ਇੱਕ ਗੋਲੀ ਵੱਜੀ, ਉਹਨੇ ਮੇਰੇ ਪੁੱਤਰ ਦਾ ਸਾਰਾ ਧੜ ਹੀ ਖੜਾ ਕਰਤਾ। ਮੈਂ ਗਈ ਹਾਂ।
ਜਦੋਂ ਗੋਲੀਆਂ ਚੱਲੀਆਂ ਉਹ ਇਕੱਲਾ ਹੀ, ਨਾਲ ਉਹਦੇ ਕੋਈ ਹੈਗਾ ਸੀ?
ਨਾਲ ਮਕੈਨਿਕ ਸੀ ਜਿਹਨੇ ਗੱਡੀ ਠੀਕ ਕੀਤੀ, ਮਕੈਨਿਕ ਨਾਲ ਉਹੀ ਲੈ ਕੇ ਆਇਆ, ਮੇਰੇ
ਮਕੈਨਿਕ ਸੀਗਾ।
ਠੀਕ ਹੈ।
ਨਾਲ ਉਹੀ ਲੈ ਕੇ ਆਇਆ।
ਹੁਣ ਹਸਪਤਾਲ 'ਚ ਦਾਖਲ ਕਰਾਇਆ?
ਹਾਂਜੀ, ਹਸਪੀਟਲ 'ਚ।
ਕੰਡੀਸ਼ਨ ਕਿਸ ਤਰ੍ਹਾਂ ਬੱਚੇ ਦੀ?
Critical condition, critical.
ਕੋਈ ਤੁਹਾਡੇ ਨਾਲ ਪਹਿਲੇ ਕੋਈ ਗੱਲਬਾਤ ਹੋਈ ਹੋਵੇ, ਕੋਈ ਦੁਸ਼ਮਣੀ ਉਹਦੀ ਕਿਸੇ ਦੇ ਨਾਲ?
ਕੁਛ ਨਹੀਂ ਹੈਗੀ, ਕੁਛ ਨਹੀਂ ਹੈਗੀ।
ਕੁਛ ਨਹੀਂ ਹੋਇਆ ਭਰਾਵਾ, ਕੁਛ ਵੀ ਨਹੀਂ ਹੋਇਆ।
ਹੱਸਦਾ ਖੇਡਦਾ ਉਹ ਰੌਣਕੀ ਮੁੰਡਾ ਮੇਰਾ, ਹੱਥ ਰੌਣਕ ਲਾ ਛੱਡਦਾ ਸੀ ਉਹ ਤੇ ਜਿੱਥੇ ਜਾਂਦਾ ਰੌਣਕ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ, ਪੁਲਿਸ ਦੇ ਵੱਲੋਂ ਕਿੱਦਾਂ ਕਾਰਵਾਈ?
ਜਿਨ੍ਹਾਂ ਨੇ ਮੇਰੇ ਪੁੱਤਰ ਨੂੰ ਗੋਲੀਆਂ ਮਾਰੀਆਂ, ਉਹਨਾਂ ਨੂੰ ਫੜੋ, ਉਹਨਾਂ ਨੂੰ ਫੜੋ, ਇਨਸਾਫ ਚਾਹੀਦਾ, ਮੇਰਾ ਪੁੱਤਰ ਠੀਕ ਹੋ ਜਾਏ।
ਇਨਸਾਫ ਮਿਲਣਾ ਚਾਹੀਦਾ ਸਾਨੂੰ। ਉਹਨਾਂ ਨੂੰ ਫੜੇ, ਉਹਨਾਂ ਨੂੰ ਫੜੇ ਜਾਣੇ ਚਾਹੀਦੇ ਨੇ।
ਕਿੰਨੇ ਭੈਣ ਭਰਾ ਹੈਗੇ?
ਦੋ ਬੇਟੇ ਮੇਰੇ, ਦੋ ਬੇਟੇ।
ਦੋ ਭਰਾ।
ਦੋ ਬੇਟੇ ਆ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਹਰਭਗਤ ਸਿੰਘ ਆਤੂ ਜੀ।
ਕਿੱਥੋਂ ਦੇ ਰਹਿਣ ਵਾਲੇ ਜੇ?
ਦਬੁਰਜੀ ਜੀ।
ਤੇ ਇਹ ਜਿਹੜੀ ਘਟਨਾ ਵਾਪਰੀ, ਕੀ ਹੈਗਾ ਕਿਸੇ?
ਇਹ ਅਸੀਂ ਤੇ ਘਰ ਆਏ, ਸਾਨੂੰ ਤੇ ਪਤਾ ਨਹੀਂ ਲੱਗਾ। ਸਾਡੇ ਕੋਲੋਂ ਗਿਆ ਟਾਇਰ ਪਵਾਉਣ ਵੀ ਗੱਡੀ ਦੇ ਟਾਇਰ ਪਵਾ ਲਿਆ ਵਾ, ਤੇ ਟਾਇਰ ਪਵਾ ਕੇ ਘਰ ਆਇਆ, ਇੱਕ ਟਾਇਰ ਉਹਦਾ ਪੈਂਚਰ ਹੋ ਗਿਆ। ਆਂਦਾ ਮੈਂ ਪੈਂਚਰ ਲਵਾ ਲਿਆ ਵਾਂ। ਉਹ ਪੈਂਚਰ ਵਾਲੀ ਦੁਕਾਨ ਬੰਦ ਸੀ। ਇਹ ਜਾ ਕੇ ਅਗਲੇ ਬੰਨੇ ਮਾਨ ਵਾਲੇ ਤੋਂ ਉਰਲੇ ਬੰਨੇ ਹੈਗਾ ਰਿਲਾਇੰਸ ਦਾ ਪੰਪ, ਉੱਥੇ ਆਂਦਾ ਚਲੋ ਮੈਂ ਤੇਲ ਪਵਾ ਲੈਣਾ। ਤੇਲ ਪਵਾ ਕੇ ਜਦੋਂ ਨਿਕਲਿਆ, ਉਧਰੋਂ ਰੋਂਗ ਸਾਈਡ ਹੀ ਅੱਗੋਂ ਗੱਡੀ ਆਉਂਦੀ ਸੀ, ਚਾਰ ਹੀ ਉਹਨਾਂ ਕੋਲ ਨਕਾਬਪੋਸ਼ ਸੀ। ਉਹਨਾਂ ਨੂੰ ਆਖਿਆ ਵੀ ਗੱਡੀ ਡੱਕ ਦੇ।
ਜਿਹੜੇ ਨੌਜਵਾਨ ਦੇ ਉੱਤੇ ਗੋਲੀਆਂ ਚੱਲੀਆਂ, ਕੀ ਨਾਮ ਉਸਦਾ?
ਜਸ਼ਨਪ੍ਰੀਤ।
ਕਿੰਨੀ ਉਮਰ ਹੈਗੀ ਉਹਦੀ?
ਉਹਦੀ 22 ਸਾਲ।
ਵਿਆਹਿਆ ਸੀ?
ਨਹੀਂ, ਅਨਮੈਰਿਡ।
ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ।
ਭਤੀਜਾ ਲੱਗਦਾ। ਤੇ ਗੋਲੀਆਂ ਜਿਹੜੀਆਂ ਚਲਾਈਆਂ, ਕਾਰਨ ਕੀ ਇਹਦਾ?
ਕਾਰਨ ਕੋਈ ਪਤਾ ਨਹੀਂ ਹੈਗਾ ਜੀ।
ਹਾਂਜੀ।
ਸਾਨੂੰ ਕੋਈ ਪਤਾ ਨਹੀਂ ਕੀ ਕਿਹੜੀ ਗੱਲੋਂ ਗੋਲੀਆਂ ਚਲਾਈਆਂ। ਕਿਹੜੀ ਕੋਈ ਸਾਡਾ ਲੜਾਈ ਝਗੜਾ ਨਹੀਂ ਹੋਇਆ, ਨਾ ਸਾਨੂੰ ਕੋਈ ਪਤਾ ਆ, ਨਾ ਕਦੀ ਮੁੰਡੇ ਦਾ ਵੀ ਹੋਇਆ ਵੀ ਸਾਨੂੰ ਪਤਾ ਹੋਵੇ ਵੀ ਇਹਦਾ ਕਿਹਨਾਂ ਝਗੜਾ ਹੋਇਆ।
ਪਹਿਲਾਂ ਕੋਈ ਲੜਾਈ ਝਗੜਾ ਹੋਇਆ ਹੋਵੇ ਜਾਂ
ਇਹ ਮੁੰਡੇ ਸਾਡੇ ਨੂੰ ਮਰਵਾਇਆ ਗਿਆ।
ਕਾਰਨ ਕੀ ਲੱਗਦਾ?
ਸਾਨੂੰ ਤੇ ਆਪ ਨਹੀਂ ਪਤਾ ਲੱਗਣ ਦਿਆ ਕਿਹੜੀ ਗੱਲੋਂ ਮਰਵਾਇਆ ਇਹਨੂੰ।
ਜਿਹੜੇ ਬੰਦੇ ਆਏ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ, ਉਹਨਾਂ ਦੇ ਕਿਸੇ ਦੀ ਕੋਈ ਪਛਾਣ ਹੋਈ? ਕੋਈ ਪਤਾ ਲੱਗ?
ਕੋਈ ਪਛਾਣ ਨਹੀਂ ਆ, ਮੂੰਹ ਉਹਨਾਂ ਦੇ ਬੱਧੇ, ਨਕਾਬਪੋਸ਼ ਸੀ, ਪਛਾਣ।
ਮੁੰਡਾ ਡਾਕਟਰ ਸੀ ਜੀ?
ਇਹ ਇਹਨਾਂ ਦੇ ਫਾਦਰ ਸਾਹਿਬ ਡਾਕਟਰ ਸੀ, ਆ ਵੀ ਉੱਥੇ ਦੁਕਾਨ ਤੇ ਬਹਿੰਦਾ ਹੈ।
ਠੀਕ ਹੈ।
ਹਾਂਜੀ, ਦੁਕਾਨ
ਦੁਕਾਨ ਤੇ ਹੀ ਕੰਮ ਕਰਦਾ ਸੀ?
ਤੇ ਕਿੰਨੀਆਂ ਗੋਲੀਆਂ ਲੱਗੀਆਂ ਜੀ?
ਤੇ ਕੰਮ। ਇੱਕੋ ਹੀ ਗੋਲੀ ਵੱਜੀ ਇਹਦੇ ਮੂੰਹ ਦੇ ਵਿੱਚ।
ਕਿੰਨੇ ਬੰਦੇ ਗਏ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਗਈ?
ਉਹ ਚਾਰ ਬੰਦੇ।
ਕਾਹਦੇ ਤੇ ਸਵਾਰ ਹੋ ਕੇ ਆਏ?
ਉਹ ਕਾਰ ਤੇ।
ਕਾਰ 'ਚ ਸਵਾਰ ਹੋ ਕੇ ਆਏ।
ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ।
ਪੁਲਿਸ ਨੂੰ ਕੰਪਲੇਂਟ ਕੀਤੀ ਮੌਕੇ ਤੇ? ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ?
ਪੁਲਿਸ ਵਾਲੇ ਕਾਰਵਾਈ ਕਰਨ ਦੇ ਆ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਬਸ ਅਸੀਂ ਉਹਨਾਂ ਨੂੰ ਕਹਿੰਦੇ ਵੀ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ।
ਕੋਈ ਸੀਸੀਟੀਵੀ ਵਗੈਰਾ ਆਈ ਮੌਕੇ ਤੋਂ ਸਾਹਮਣੇ?
ਨਹੀਂ, ਉਹ ਪੁਲਿਸ ਹੀ ਕਾਰਵਾਈ ਕਰਨੀ, ਸਾਨੂੰ ਤਾਂ ਪਤਾ ਨਹੀਂ, ਤੇ ਇੱਥੇ ਹਸਪੀਟਲ ਹੀ ਆ।
ਕੰਡੀਸ਼ਨ ਕਿਸ ਤਰ੍ਹਾਂ ਹੈਗੀ ਹੁਣ ਮੁੰਡੇ ਦੀ?
ਕੰਡੀਸ਼ਨ ਤੇ ਨਾਜ਼ੁਕ ਆ ਜੀ।
ਠੀਕ ਹੈ।
ਹਾਂ, ਇੱਕੋ ਹੀ ਗੋਲੀ ਵੱਜੀ ਆ ਜੀ ਟੋਟਲ, ਇੱਕੋ ਵੱਜੀ ਆ, ਮੂੰਹ 'ਚ ਮਾਰੀ ਗੋਲੀ।
ਟੋਟਲ ਕਿੰਨੀਆਂ ਗੋਲੀਆਂ ਵੱਜੀਆਂ ਉਹਦੇ? ਇੱਕੋ ਚੱਲੀ ਹੈ? ਠੀਕ ਹੈ।
ਦੋ ਮਣਕੇ ਉਹਦੇ ਟੁੱਟ ਗਏ, ਸਾਹ ਵਾਲੀ ਨੱਕ 'ਚ ਗੋਲੀ ਮਾਰੀ ਵੱਜੀ ਹੈ।
ਕਾਰਨਾਂ ਦਾ ਨਹੀਂ ਪਤਾ ਲੱਗਾ ਵੀ
ਕਾਰਨ ਦਾ ਕੋਈ ਪਤਾ ਨਹੀਂ ਲੱਗਾ।
ਕਿਸੇ ਨਾਲ ਕੋਈ ਦੁਸ਼ਮਣੀ ਜਾਂ ਕਿਸੇ,
ਕਿਸੇ ਨਾਲ ਕੱਲ੍ਹ ਹੀ ਉਹਨੇ ਗੱਡੀ ਕੱਢੀ ਆ, ਕੱਲ੍ਹ ਹੀ ਕਿਸੇ ਨੇ ਤਹਿਕੀਕਾਤ ਕੀਤੀ ਉਹਦੀ, ਉਹਦੀ ਤਹਿਕੀਕਾਤ ਕਰਦੇ ਕੱਲ੍ਹ ਹੀ ਉਹਨੂੰ ਢੇਰੀ ਕੀਤਾ।
ਪਰ ਕੋਈ ਕਾਰਨ ਹੋਏਗਾ ਜਿਸ ਤਰ੍ਹਾਂ ਇਹ ਸ਼ਰੇਆਮ ਆ ਕੇ ਗੋਲੀਆਂ ਚਲਾਈਆਂ।
ਕਾਰਨ ਹੁਣ ਤੇ ਉਹ ਹੀ ਦੱਸ ਸਕਦਾ ਆ, ਤੇ ਜਾਂ ਜੇ ਬੰਦੇ ਫੜਨ ਤੇ ਉਹ ਪਤਾ ਲੱਗ ਜੂਗਾ ਕੀ ਚੱਕਰ ਆ, ਕੀ ਗੱਲ ਆ, ਕੀ ਬਾਤ ਆ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗਦੇ ਆ ਵੀ ਜੋ ਉਹਨਾਂ ਨੂੰ ਫੜਨਾ ਚਾਹੀਦਾ ਜੀ, ਬਸ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਉਹਨਾਂ ਨੂੰ ਫੜਨਾ ਚਾਹੀਦਾ, ਇਨਸਾਫ ਚਾਹੀਦਾ ਬਸ।
ਠੀਕ।
ਇੱਥੇ ਆ ਜਾਓ।
ਕੀ ਮਾਮਲਾ ਹੈ ਸੀ?
ਇਹ ਕੱਲ੍ਹ ਕੋਈ ਕਰੀਬ 10:30 ਵਜੇ ਸਾਨੂੰ ਅਮਨਦੀਪ ਹਸਪੀਟਲ ਤੋਂ ਥਾਣਾ ਚਾਟੀਵਿੰਡ ਇਨਫੋਰਮੇਸ਼ਨ ਆਈ ਸੀਗੀ, ਇੱਕ ਗੋਲੀ ਨਾਲ ਇੰਜਰਡ ਬੰਦਾ ਜਿਹੜਾ ਜਸ਼ਨਪ੍ਰੀਤ ਸਿੰਘ ਹੈ, ਉਹ ਐਡਮਿਟ ਹੋਇਆ। ਜੋ ਮੌਕੇ 'ਤੇ SHO ਸਾਹਿਬ ਇੰਸਪੈਕਟਰ ਹਿਮਾਂਸ਼ੂ ਜੀ ਨੇ ਮੌਕੇ 'ਤੇ ਜਾ ਕੇ ਪਤਾ ਕੀਤਾ ਅਤੇ ਉਸ ਤੋਂ ਪਤਾ ਚੱਲਿਆ ਕਿ ਉਹ ਜੀਓ ਪੰਪ ਜੋ ਮਾਨਾਂ ਵਾਲੇ ਰੋਡ ਦੇ ਉੱਤੇ ਆ, ਉਸ ਤੋਂ ਤੇਲ ਪਵਾ ਕੇ ਵਾਪਸ ਆਪਣੇ ਪਿੰਡ ਦਬੁਰਜੀ ਨੂੰ ਆ ਰਹੇ ਸੀਗੇ। ਜਦੋਂ ਉਹ ਤੇਲ ਪਵਾ ਕੇ ਨਿਕਲਿਆ ਤਾਂ ਅੱਗੋਂ ਇੱਕ ਗ੍ਰੇ ਕਲਰ ਦੀ ਕਾਰ ਅਤੇ ਜਿਸ ਵਿੱਚੋਂ ਇੱਕ ਨੌਜਵਾਨ ਉਤਰਿਆ, ਉਹਨਾਂ ਦੀ ਗੱਡੀ ਦੇ ਅੱਗੇ ਖੜ੍ਹੀ ਕਰ ਦਿੱਤੀ ਅਤੇ ਉਸਨੇ ਗੋਲੀ ਚਲਾ ਦਿੱਤੀ, ਜੋ ਉਹਦੇ ਜਬਾੜੇ ਵਿੱਚ ਲੱਗੀ ਹੈ। ਕੇਸ ਰਜਿਸਟਰ ਕਰ ਲਿਆ, ਤਫਤੀਸ਼ ਜਾਰੀ ਹੈ, ਜਲਦੀ ਤੋਂ ਜਲਦੀ ਟਰੇਸ ਕਰਕੇ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਏਗਾ।
ਸਰ, ਕਾਰਨ ਕੀ ਸੀ, ਗੋਲੀ ਕਿਉਂ ਚਲਾਈ ਗਈ ਸੀ?
ਦੇਖੋ, ਇਹ ਤਫਤੀਸ਼ ਦੌਰਾਨ ਹੀ ਪਤਾ ਚੱਲੇਗਾ ਵੀ ਕੀ ਕਾਰਨ ਸੀਗਾ, ਕਿਸ ਕਰਕੇ ਗੋਲੀ ਚਲਾਈ ਗਈ।
ਪਰਿਵਾਰ ਦੇ ਵੱਲੋਂ ਕੋਈ ਬਿਆਨ ਦਿੱਤਾ ਕਿ ਕੋਈ ਪਹਿਲਾਂ ਕੋਈ ਧਮਕੀ ਆਈ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ?
ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ, ਬਾਕੀ ਤਫਤੀਸ਼ ਜਾਰੀ ਹੈ।
ਤੇ ਕਿਸੇ ਤਰ੍ਹਾਂ ਦੀ ਕਿਸੇ ਦੀ ਗ੍ਰਿਫਤਾਰੀ ਹੋਈ ਹੈ?
ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਇਹ ਤਫਤੀਸ਼ ਜਾਰੀ ਹੈ, ਫਿਲਹਾਲ ਕੋਈ ਗ੍ਰਿਫਤਾਰੀ ਨਹੀਂ, ਟਰੇਸ ਕਰ ਰਹੇ ਹਾਂ।
ਲੜਕੇ ਦੀ ਉਮਰ ਕਿੰਨੀ ਜਿਹਨੂੰ ਗੋਲੀ ਵੱਜੀ ਹੈ?
ਉਹਦੀ 35-36 ਸਾਲ ਆ।
ਕੰਮ ਕੀ ਕਰਦਾ ਸੀ ਸਰ?
ਮੈਡੀਕਲ ਸਟੋਰ ਆ ਉਹਦਾ।
ਸੀਸੀਟੀਵੀ ਵਗੈਰਾ ਕੋਈ ਸਾਹਮਣੇ ਆਈ ਹੈ?
ਉਹ ਕਰ ਰਹੇ ਆ, ਉਹ ਪਾਰਟ ਆਫ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ।
ਠੀਕ।